ਨਮੋ ਮੁਦੀ ਸਾਹਿਬਾਂ ਦਾ ਵੀ ਨਮਸਕਾਰ ਹੈ ਪਾਈ। ਅਦਰੇ ਆਮੀਸ਼ਾ ਸਾਹਿਬਾਂ ਦਾ ਵੀ ਨਮਸਕਾਰ ਹੈ ਪਾਈ। ਯਾ ਲੋਕਾਂ ਵੀ ਇਥੇ ਨਾ ਤਾਂ ਦੋਰਨ ਆਣਨ। ਮਨੂ ਆਕਾ ਫੇਰ ਬੈਠ ਗਿਆ ਗੋਰੀ ਸਾਹਿਬ। ਆਪਣੀ ਨੇ ਤੇ ਕਾ ਕਰੇ ਨਿਸ਼ਚਿਤ ਦਿਲੇ ਫਾਇ ਹੁੰਦਾ। ਨਿਸ਼ਚਿਤਾ ਦਿਲੇ। ਦਰ ਦਿੰਦਿਲਾ। ਗੜਬੜੇ ਲੋਗ। ਉਹ ਬਰਾ ਨਾਲ ਸੇ ਤੁਮਾਰ ਸੰਗਿਤਾ ਰਵ ਹੋ ਗੇ।

आज महाराष्ट्र बदलतोय